ਕਿਆ ਨਾਮ ਹੈ ਜੀ ਤੁਹਾਡਾ?
ਰਣਬੀਰ ਸਿੰਘ ਜੀ।
ਇਹ ਕਿਹੜੀ ਜਗ੍ਹਾ ਦੁਕਾਨ ਹੈ ਤੁਹਾਡੀ?
ਦੁਕਾਨ jahankhelan ਜੀ।
ਕਿਸ ਚੀਜ਼ ਦੀ ਦੁਕਾਨ ਹੈ ਤੁਹਾਡੀ?
ਚਾਹ ਹਲਵਾਈ ਦੀ।
ਅੱਜ ਸਵੇਰੇ ਕੀ ਇੱਥੇ ਹਾਦਸਾ ਵਾਪਰਿਆ ਤੁਹਾਡੇ ਨਾਲ?
ਸਵੇਰੇ ਮੈਂ ਆਇਆ ਸੀਗਾ ਜੀ ਸਵਾ ਕੁ ਤਿੰਨ ਵਜੇ ਅਤੇ ਸਾਢੇ ਤਿੰਨ ਵਜੇ ਮੁੰਡੇ ਆਏ ਆ ਕਾਰ 'ਚ, ਪੰਜ ਜਣੇ ਸੀਗੇ ਉਹ। ਉਹਨਾਂ ਨੇ ਚਾਹ ਬਣਵਾਈ ਆ, ਚਾਹ ਬਣਵਾ ਕੇ ਮੈਨੂੰ ਪੈਸੇ ਦਿੱਤੇ। ਜਦੋਂ ਮੈਂ ਪੈਸੇ ਉਹਨੂੰ ਬਕਾਇਆ ਲੱਗਾ ਤੇ ਮੇਰੇ ਕੋਲ ਲਿਫਾਫੇ 'ਚ ਪੈਸੇ ਸੀਗੇ। ਉਹਨਾਂ ਨੇ ਉਹ ਦੇਖ ਲਿਆ, ਉਹ ਜਾ ਕੇ ਦੂਜੇ ਮੁੰਡੇ ਨੇ ਜਾ ਕੇ ਦੱਸਿਆ ਵੀ ਪੈਸੇ ਹੈਗੇ ਆ। ਮੁੜ ਕੇ ਉਹ ਕਹਿੰਦੇ ਜੀ ਚਾਹ ਹੋਰ ਬਣਾ ਦਿਓ, ਮੈਂ ਚਾਹ ਬਣਾਉਣ ਲੱਗਾ ਅਤੇ ਉਹਨਾਂ ਨੇ ਆਉਂਦੇ ਪਹਿਲਾਂ ਮੇਰੇ ਕਿਰਪਾਨ ਮਾਰੀ ਬਾਂਹ 'ਤੇ, ਤਾਂ ਫਿਰ ਮੈਨੂੰ ਧੱਕਾ ਦੇ ਕੇ ਅੰਦਰ ਸੁੱਟਿਆ। ਮੇਰੇ ਪੈਸੇ ਸੀਗੇ ਅਤੇ ਕੰਨਾਂ 'ਚ ਦੋ ਮੁੰਦੀਆਂ ਪਾਈਆਂ ਸੀ, ਇੱਕ ਖੋਲ੍ਹ ਕੇ ਲੈ ਗਏ। ਤਾਂ mobile ਸੀਗਾ, ਬਿਸਕੁਟਾਂ ਦੇ ਪੈਕਟ ਪੂਕਟ ਜੋ ਸੀਗਾ ਸਭ।
ਅ, ਸਵੇਰੇ ਤੜਕੇ ਤਿੰਨ ਵਜੇ ਦੀ ਗੱਲ
ਭਾਜੀ ਬੰਦ ਕਰਿਓ।
ਸਾਢੇ ਤਿੰਨ ਵਜੇ ਜੀ, ਸਾਢੇ ਤਿੰਨ ਵਜੇ ਜੀ।
ਕਿੰਨੇ ਜਣੇ ਸੀਗੇ?
ਪੰਜ ਜਣੇ ਜੀ।
ਠੀਕ ਹੈ, ਤੇ ਤੁਸੀਂ ਇਹ, ਰੋਜ਼ ਸਵੇਰੇ ਇੰਨੇ ਵਜੇ ਦੁਕਾਨ ਖੋਲ੍ਹਦੇ ਹੋ ਜੀ?
ਡੇਲੀ ਮੇਰਾ ਰੂਟੀਨ ਇਹੀ ਸੀਗਾ ਜੀ।
ਤੇ ਤੁਸੀਂ ਇੰਨੀ ਜਲਦੀ ਦੁਕਾਨ ਕਾਹਨੂੰ ਖੋਲ੍ਹ ਦਿੰਦੇ ਅੰਕਲ ਜੀ?
ਕਿਉਂਕਿ ਸਵੇਰੇ ਉੱਪਰੋਂ ਪਹਾੜ ਤੋਂ ਗੱਡੀਆਂ ਆਉਂਦੀਆਂ ਜੀ, ਉਹ ਲੱਕੜ ਲੁੱਕੜ ਵਾਲੀਆਂ, ਕੋਈ ਢੇਰ ਵਾਲੀਆਂ, ਅਤੇ ਉਹ ਸਵੇਰੇ ਸਵੇਰੇ ਫਿਰ ਚਾਹ ਪਕੌੜੇ।
ਠੀਕ ਹੈ ਜੀ।
ਉਹ ਪਹਾੜਾਂ ਵਾਲੀ ਸਾਈਡ ਆਏ ਕਿੱਧਰੋਂ ਹੁਸ਼ਿਆਰਪੁਰ?
ਉਹ ਆਏ ਪਹਾੜ ਵੱਲੋਂ ਹੀ, ਗਏ ਇੱਧਰ ਨੂੰ ਹੁਸ਼ਿਆਰਪੁਰ।
ਕਿੰਨੇ ਜਾਣੇ ਸੀਗੇ ਅੰਕਲ ਜੀ ਉਹ?
ਪੰਜ ਜਣੇ ਜੀ।
ਕਿਹੜੀ ਗੱਡੀ ਸੀ ਪਤਾ ਕੁਛ?
ਮੇਰੇ ਹਿਸਾਬ ਨਾਲ ਆਲਟੋ ਗੱਡੀ ਸੀਗੀ ਜੀ। ਚਿੱਟੇ ਚਿੱਟੇ ਨਹੀਂ, ਪਹਿਲਾਂ ਨਹੀਂ ਕਦੀ ਦੇਖੇ ਉਹ।
ਪਹਿਲਾਂ ਵੀ ਆਉਂਦੇ ਜਾਂਦੇ ਸੀ ਤੁਹਾਡੇ ਕੋਲ?
ਮੋਨੇ ਸੀਗੇ ਕਿ ਸਰਦਾਰ ਸੀਗੇ ਜੀ?
ਇੱਕ ਸਰਦਾਰ ਸੀ, ਚਾਰ ਮੋਨੇ।
ਠੀਕ ਹੈ। ਇੱਕ ਤੁਸੀਂ ਦੱਸ ਰਹੇ ਸੀ ਕਿ ਉਹ ਆਪਣਾ ਫੋਨ ਭੁੱਲ ਗਏ ਇੱਥੇ।
ਹਾਂਜੀ, ਫੋਨ ਉਹਦਾ ਇੱਥੇ ਰਹਿ ਗਿਆ ਸੀ। ਉਹਦਾ ਬਾਅਦ 'ਚ ਬੰਦਿਆਂ ਨੇ ਦੇਖਿਆ, ਜਦੋਂ ਆ ਕੇ ਘਰ ਦੇ ਸਾਡੇ ਆਏ, ਉਹਨਾਂ ਨੇ ਦੇਖਿਆ ਵੀ ਆਹ ਕਹਿੰਦੇ ਫੋਨ ਤਾਂ ਤੇਰਾ ਆਇਆ।
ਅੱਛਾ ਜੀ।
ਮੈਂ ਕਿਹਾ ਮੇਰਾ ਫੋਨ ਤਾਂ ਬਟਨਾਂ ਵਾਲਾ ਆ। ਇਹ ਫਿਰ ਫੋਨ ਉਹਨਾਂ ਦਾ ਰਹਿ ਗਿਆ, ਉਹਨਾਂ ਨੇ ਪਾਣੀ ਪੀਤਾ ਤੋਂ ਵਾਟਰ ਕੂਲਰ 'ਚੋਂ।
ਅੱਛਾ ਜੀ, ਤੇ ਫੋਨ ਦੇ ਵਿੱਚ ਫੋਟੋਆਂ ਵੀ ਕੋਈ ਹਥਿਆਰਾਂ ਹਥੁਰਿਆਂ ਦੀਆਂ ਸੀਗੀਆਂ?
ਹਾਂਜੀ, ਉਹ ਫਿਰ police ਵਾਲਿਆਂ ਨੇ ਦੇਖਿਆ ਜੀ, ਉਹਨਾਂ ਨੇ ਖੋਲ੍ਹਿਆ ਆ ਕੇ।
ਅੱਛਾ, ਕੀ ਸੀਗਾ ਫੋਨ ਦੇ ਵਿੱਚ, ਫੋਟੋਆਂ ਕਿਹੜੀਆਂ ਸੀ?
ਉਹਨਾਂ ਨੇ ਦੇਖਿਆ ਵੀ ਪਿਸਟਲਾਂ ਦੀ ਫੋਟੋ ਸੀਗੀਆਂ, ਉਹਨਾਂ ਦੇ ਰੇਟ ਲਿਖੇ ਹੋਏ ਸੀਗੇ, ਕੋਈ ਮੈਡੀਕਲ ਦੀਆਂ ਦੁਕਾਨਾਂ ਦੇ ਨੰਬਰ ਨੰਬਰ ਸੀਗੇ ਸਾਰੇ।
ਹਾਂਜੀ ਹਾਂਜੀ। ਤੇ ਥਾਣਾ ਕਿਹੜਾ ਲੱਗਦਾ ਤੁਹਾਨੂੰ?
ਹੁਸ਼ਿਆਰਪੁਰ ਸ ਸਦਰ ਜੀ।
ਸਦਰ। ਤੇ police ਕੰਪਲੀਟ ਕਰ ਦਿੱਤੀ ਸੀਗੀ ਜੀ?
ਹਾਂਜੀ ਹਾਂਜੀ, ਕੰਪਿਊਟਰ ਸੀ।
police ਆਈ ਸੀਗੀ ਫਿਰ?
police ਆਏ ਸੀ ਉਹ।
ਤੇ ਕੀ ਕਹਿੰਦੇ ਹੁਣ police?
ਦੇਖੋ ਜੀ, ਹੁਣ ਉਹ ਕਹਿੰਦੇ ਆਪਣੀ ਕਾਰਵਾਈ ਸ਼ੁਰੂ ਕਰਤੀ ਆ, ਫੋਨ 'ਚੋਂ ਸਾਨੂੰ ਮਿਲ ਗਈ ਆ ਸਾਰੀ ਡਿਟੇਲ ਮਿਲ ਗਈ ਉਹਨਾਂ ਨੂੰ।
ਠੀਕ ਹੈ ਜੀ।
ਦੇਖੋ ਹੁਣ।
ਕਿੰਨਾ ਨੁਕਸਾਨ ਕਿੰਨਾ ਹੋਇਆ ਤੁਹਾਡਾ? ਲੈ ਕੇ ਜਿਹੜੇ ਪੈਸੇ ਗਏ, ਕਿੰਨੇ ਪੈਸੇ ਸੀਗੇ?
ਚੁਤਾਲੀ ਪੰਤਾਲੀ ਸੌ ਰੁਪਈਆ ਸੀਗਾ ਜੀ, ਇੱਕ ਸੋਨੇ ਦੀ ਮੁੰਦੀ ਸੀਗੀ ਅਤੇ ਆਪਣੇ ਫੋਨ ਸੀਗਾ ਮੇਰਾ ਦੂਜਾ ਸੀ ਨੋਕੀਆ ਦਾ ਬਟਨ ਵਾਲਾ।
ਉਹ ਵੀ ਨਾਲ ਲੈ ਗਏ?
ਹਾਂਜੀ।
ਠੀਕ। ਓਕੇ ਸਰ, ਇੱਕ ਪਿੰਡ jahankhelan ਦੇ ਵਿੱਚ ਚਾਹ ਦੀ ਦੁਕਾਨ ਤੋਂ ਲੁੱਟ ਖੋਹ ਦਾ ਮਾਮਲਾ ਸਾਹਮਣੇ ਆਇਆ ਹੈ। ਕੀ ਪੂਰਾ ਮਾਮਲਾ ਤੇ ਕੀ ਕਾਰਵਾਈ ਕਰ ਰਹੀ ਹੈ police?
ਰਣਵੀਰ ਸਿੰਘ ਸਾਨੂੰ ਪ੍ਰਕਾਸ਼ ਸਿੰਘ ਵਾਸ ਵਾਸੀ jahankhelan, ਹਰ ਰੋਜ਼ ਦੀ ਤਰ੍ਹਾਂ ਆਪਣੀ ਦੁਕਾਨ ਹਲਵਾਈ ਦੀ ਵੀ ਵਿੱਚ ਹੀ ਆ ਅਤੇ ਵਿੱਚ ਚਾਹ ਬਣਾਉਣ ਦੀ, ਸਾ ਕਰੀਬ ਸਾਢੇ ਤਿੰਨ ਵਜੇ ਖੋਲ੍ਹੀ ਸੀ। ਕੋਈ ਅਣਪਛਾਤੇ ਪੰਜ ਨੌ ਮਾਲੂਮ ਵਿਅਕਤੀ ਆਪਣੀ ਕਾਰ ਦੇ ਵਿੱਚ ਆਏ ਅਤੇ ਉਹਨੇ ਪਹਿਲਾਂ ਉਹਨਾਂ ਕੋਲ ਚਾਹ ਪੀਤੀ। ਚਾਹ ਪੀਣ ਤੋਂ ਬਾਅਦ ਜੋ ਪੈਸੇ ਦੇਣ ਉਹਨੇ ਅੰਦਰ ਖੋਲ੍ਹਣ ਲੱਗਾ ਤਾਂ ਉਹਦੇ ਉਹਦੇ ਕੁੱਟਮਾਰ ਕਰਕੇ ਉਹਦੇ ਪੈਸੇ ਅਤੇ mobile ਅਤੇ ਉਹਦੇ ਕੰਨ ਦੇ ਵਿੱਚ ਪਾਈ ਹੋਈ ਬਾਲੀ ਖੋਹ ਕੇ ਲੈ ਗਏ, ਜਿਸ ਦੀ ਹੁਣ ਉਹਨਾਂ ਦਾ ਇੱਕ mobile ਉੱਥੇ ਮੌਕੇ 'ਤੇ ਰਹਿ ਗਿਆ ਸੀ, ਉਸ ਦੀ ਜਾਂਚ ਕੀਤੀ ਜਾ ਰਹੀ ਹੈ। ਦੂਸਰੇ ਨੂੰ ਛੇਤੀ ਗ੍ਰਿਫਤਾਰ ਕਰਕੇ ਹਵਾਲਾ ਦਿੱਤਾ ਜਾਊਗਾ।
ਤੇ mobile ਦੇ ਵਿੱਚੋਂ ਕੁਝ ਕਹਿੰਦੇ ਪਾਬੰਦੀਸ਼ੁਦਾ ਫੋਟੋਆਂ ਵੀ ਹਥਿਆਰਾਂ ਦੀਆਂ ਕੁਝ ਇਦਾਂ ਦੀਆਂ ਅਹ, ਦੇਖਣ ਨੂੰ ਮਿਲੀਆਂ ਨੇ।
ਇਹ ਅਜੇ ਅਜੇ ਦੇਖਿਆ ਨਹੀਂ, ਇਹ ਦੇਖ ਕੇ ਸਾਰਾ ਕੁਝ ਸਾਈਬਰ ਕ੍ਰਾਈਮ ਨੂੰ ਭੇਜਣਾ ਆ, ਉਹ ਬਾਅਦ 'ਚ ਤਫਤੀਸ਼ ਕੀਤੀ ਜਾਊਗੀ ਉਹਦੀ।
fir ਦੇ ਦਿੱਤੀ ਹੈ ਕਿ ਨਹੀਂ ਅਜੇ?
fir I R ਕੱਟ ਰਿਹਾ।
ਠੀਕ ਹੈ।